ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਆਪਣੇ ਸੰਧੂ ਫੈਮਿਲੀ ਵਲੌਗ ਦੇ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਟਾਈਮ ਹੋ ਗਿਆ ਜੀ ਸਾਢੇ ਦਸ ਵੱਜ ਗਏ ਨੇ ਤੇ ਆਪਣਾ ਕੰਮ ਵੀ ਇੱਥੇ ਹੀ ਖਤਮ ਹੋਇਆਗਾ। ਤੇ ਜੀ ਸਵੇਰੇ ਆਪਾਂ ਲੱਗ ਗਏ ਸੀਗੇ ਪਹਿਲਾਂ ਪੀਣਾ ਕਰਨ, ਕਿਉਂਕਿ ਨਾ ਵੀ ਫਿਰ ਧੁੱਪ ਬਹੁਤ ਜ਼ਿਆਦਾ ਆ ਜਾਂਦੀ ਆਪਣੇ ਉੱਧਰਲੇ ਸ਼ੈੱਡ 'ਚ ਜਿੱਥੇ ਢੋਲ ਨੇ, ਤੇ ਇਸ ਲਈ ਹੈ ਨਾ ਵੀ ਹੁਣ ਕੰਮ ਆਪਣੇ ਨਿਬੜਿਆ, ਥੋੜ੍ਹਾ ਲੇਟ ਹੋ ਗਈ ਸੀਗੀ ਅੱਜ। ਤੇ ਪਸ਼ੂਆਂ ਪਸ਼ੂਆਂ ਦਾ ਸਾਰਾ ਕੰਮ ਆਪਣੇ ਨਿਬੇੜ ਲਿਆ ਤੇ ਜਿਹੜੇ ਆਪਣੇ ਹਨਾ ਖੇਤ ਬੰਨੇ ਚਾਹ ਪਾਣੀ ਉਹ ਵੀ ਭੇਜਿਆ ਗਏ। ਤੇ ਅੱਜ ਆਪਣੇ ਲੇਬਰ ਹੈ ਨਹੀਂ ਸੀ ਜੀ, ਤੇ ਆਪਣੇ ਸੀਗੇ ਘਰ ਦੇ ਘਰ ਦੇ, ਉਹਨਾਂ ਨੂੰ ਚਾਹ ਪਾਣੀ ਭੇਜ ਦਿੱਤਾ ਗਾ। ਜਿੰਨਾ ਮਰਜ਼ੀ ਨਹਾ ਲਓ ਜੀ ਉਨੇ ਵਾਰ ਹਨਾ ਪਸੀਨਾ ਆਈ ਜਾਂਦਾ ਰਹਿੰਦਾ। ਬਿੰਦੇ ਝੱਟ ਕੱਪੜੇ ਬਦਲੋ, ਲਾਹ ਲਓ, ਪਾ ਲਓ ਬਸ। ਤੇ ਕਿੰਨੇ ਵਾਰ ਬਦਲੋ ਕੱਪੜੇ, ਤੇ ਉਨੇ ਕੱਪੜੇ ਧੋ ਲਓ ਜੀ, ਪਾਣੀ ਭਰ ਲਓ ਬਸ। ਤੇ ਸਵੇਰ ਦਾ ਜੀ ਇੱਕ ਕੈਂਪਰ ਖਤਮ ਹੋ ਗਿਆ ਸੀ ਤੇ ਹੁਣ ਦੁਬਾਰਾ ਆਪਾਂ ਭਰ ਕੇ ਹਨਾ ਉਹਦੇ ਵਿੱਚ ਪਾਈ ਹੈ ਬਰਫ਼। ਜਿਹੜੀ ਲੱਸੀ ਬਚੀ ਸੀ ਜੀ ਆਪਾਂ ਫਿਰ ਉਹ ਦੁਬਾਰਾ ਫਰਿੱਜ 'ਚ ਲਾ ਦਿੱਤੀ, ਕਿਉਂਕਿ ਦੁਪਹਿਰੇ ਪੀਂਦੇ ਹੁੰਦੇ ਆ ਤੇ ਸ਼ਾਮ ਨੂੰ ਵੀ ਪੀ ਲੈਂਦੇ ਆ, ਕਿਉਂਕਿ ਹੁਣ ਚਾਹ ਘੱਟ ਪੀਂਦੇ ਆ ਜੀ, ਲੱਸੀ ਲੁੱਸੀ ਵੱਧ ਪੀ ਲੈਂਦੇ ਆ। ਪਾਣੀ ਭਰ ਕੇ ਹਟੀ ਸੀ ਤੇ ਚਾਹ ਚੂ ਬਣਾਤੀ ਸੀ, ਭੇਜਤੀ ਖੇਤ। ਤੇ ਕੱਪੜੇ ਆਪਾਂ ਉਤਾਰ ਲਏ ਜਿਹੜੇ ਧੋਤੇ ਸੀ, ਕੁਛ ਕੁ ਪਏ ਨੇ, ਆਪਾਂ ਇਹ ਉਤਾਰ ਲੈਂਦੇ ਹਾਂ ਨਹਾ ਕੇ, ਤੇ ਕਿਉਂਕਿ ਗਿੱਲੇ ਆ। ਤੇ ਜਿਹੜੇ ਹਨਾ ਫਿਰ ਆਪਾਂ ਬਣਾਵਾਂਗੇ ਜੀ ਦੁਪਹਿਰ ਦੀ ਚਾਹ ਪਾਣੀ। ਤੇ ਹੁਣ ਆਪਾਂ ਹਨਾ ਪੈਂਦੇ ਹਾਂ ਜੀ, ਘੰਟਾ ਕਰਦੇ ਆਰਾਮ, ਚਾਹ ਪਾਣੀ ਪੀ ਕੇ ਫਿਰ ਹਨਾ ਦੁਪਹਿਰ ਦਾ ਹੋ ਜਾਂਦਾ ਟਾਈਮ। ਉਦੋਂ ਹੋਇਆ ਤੇ ਐਂ ਲੱਗਿਆ ਵੀ ਹਨਾ ਵੀ ਮੀਂਹ ਆਊਗਾ, ਤੇ ਮੀਂਹ ਨਹੀਂ ਆਇਆ। ਤੇ ਹਨੇਰੀ ਜਿਹੀ ਆ ਕਿਤੇ ਜੀ ਵਾਧੂ ਦਾ ਹਨਾ ਕੂੜਾ ਕਰਕਟ ਵਾਧੂ ਕਰ ਗਿਆ ਸੀਗਾ, ਕੂੜਾ ਇੰਨਾ ਕੱਢਿਆ ਸਵੇਰੇ। ਕੱਲ੍ਹ ਸ਼ਾਮ ਨੂੰ ਵੀ ਸਫਾਈ ਕਰੀ ਜੀ, ਹੁਣ ਸੁਬਾਹ ਵੀ ਫਿਰ ਵੀ ਬਹੁਤ ਹੋ ਜਾਂਦਾ, ਕਿਉਂ ਜਾਲੀਆਂ ਵਗੈਰਾ ਗੇਟ ਵਗੈਰਾ ਝਾੜਨ 'ਚ ਹਨਾ ਵਾਧੂ ਨਿਕਲਿਆ ਆਉਂਦਾ ਗਾ। ਤੇ ਸਵੇਰੇ ਵੀ ਬਹੁਤ ਟਾਈਮ ਲੱਗ ਗਿਆ ਝਾੜ ਝੜਈਆ ਕਰਨ ਨੂੰ। ਤੇ ਕੁਛ ਆਇਆ ਹੋ ਗਿਆ ਸੀ ਅੱਜ ਆਪਣਾ ਪੀਣੇ ਦਾ ਕੰਮ ਜੀ। ਤੇ ਬਾਕੀ ਨਾ ਕੁਛ ਹਨਾ ਰਾਜੂ ਆਪਣਾ ਖੇਤ ਦੂਜੇ ਪੱਠੇ ਬੀਜੇ ਕਰਕੇ, ਅੱਗੇ ਤਾਂ ਆਪਣੇ ਘਰ ਕੋਲ ਇੱਥੇ ਪੱਠੇ ਹੁੰਦੇ, ਇੱਥੋਂ ਵੱਢ ਕੇ ਹਨਾ ਛੇਤੀ ਕੰਮ ਨਿਬੜ ਜਾਂਦਾ ਗਾ। ਹੁਣ ਦੋ ਜਾਣੇ ਨੂੰ ਜਾਣਾ ਪੈਂਦਾ ਜੀ ਪੱਠੇ ਵੱਢਣ ਵੀ, ਤੇ ਨਾਲ ਟਰੈਕਟਰ ਲੈ ਕੇ ਜਾਣਾ ਪੈਂਦਾ। ਕਿੱਥੇ ਹਨਾ ਆਪਾਂ ਇੱਥੇ ਵੱਢ ਕੇ ਨੇੜੇ ਹਨਾ ਤੇ ਚੱਕ ਲਿਆਉਂਦੇ ਸੀ ਜਲਦੀ ਜਲਦੀ। ਐਤਕੀ ਬਸ ਉਦੋਂ ਬੋਰ ਦਾ ਕਰਕੇ ਜੀ ਉਹ ਹੋਏਗਾ। ਤੇ ਹੁਣ ਥੋੜ੍ਹੇ ਦਿਨਾਂ ਦੀ ਅੱਠ ਹਫ਼ਤੇ ਕੁ ਦੀ ਪੱਠੇ ਆਪਣੇ ਰਹਿ ਗਏ ਉੱਥੇ, ਹਫ਼ਤਾ ਹੋ ਗਿਆ ਵੱਢਦੇ ਨੂੰ। ਤੇ ਹੁਣ ਜੀ ਬਸ ਆਪਣੇ ਘਰ ਕੋਲੇ ਹੋਇਆ ਕਰਨਗੇ, ਛੇਤੀ ਕੰਮ ਨਿਬੜ ਜਾਇਆ ਕਰੂਗਾ। ਤੇ ਬਸ ਜੀ ਅੱਜ ਹਨਾ ਥੋੜ੍ਹਾ ਜਿਹਾ ਹੋ ਗਈ ਲੇਟ, ਤੇ ਹੁਣ ਆਪਾਂ ਨਹਾ ਕੇ ਰੈਸਟ ਕਰਦੇ ਹਾਂ ਤੇ ਬੱਚੇ ਕਰ ਰਹੇ ਨੇ ਆਰਾਮ ਜੀ ਅੱਜ। ਅੱਜ ਵਿਚਾਰੇ ਘਰੇ ਨੇ ਕਈ ਦਿਨ ਹਨਾ, ਪੰਜ ਛੇ ਦਿਨ ਲਗਾਤਾਰ ਖੇਤ ਇਹਨਾਂ ਡਿਊਟੀ ਸੀ ਵਿਚਾਰਿਆਂ ਦੀ। ਤੇ ਹੁਣ ਕਹਿੰਦੇ ਮੰਮੀ ਭੁੱਖ ਲੱਗੀ ਹੈ, ਤੇ ਆਪਾਂ ਨਹਾ ਧੋ ਕੇ ਹਨਾ ਕੁਛ ਇਹਨਾਂ ਨੂੰ ਦਿੰਦੇ ਹਾਂ, ਦੁੱਧ ਵਗੈਰਾ ਦੇ ਦਿੰਦੇ ਹਾਂ ਜੀ। ਪਹਿਲਾਂ ਰੋਟੀ ਤਾਂ ਥੋੜ੍ਹੀ ਸੇਆ ਖਾ ਲਈ ਸੀ ਨਾ, ਜਲਦੀ ਖਾ ਲਈ ਸੀ ਅੱਜ ਰੋਟੀ, ਕਿਉਂ ਘਰੇ ਬੱਚੇ ਹੁੰਦੇ ਜਿਹਨਾਂ ਨੂੰ ਤਾਂ ਭੁੱਖ ਲੱਗਦੀ ਹੀ ਲੱਗਦੀ ਹੈ ਹਨਾ। ਆਪ ਤਾਂ ਹਜੇ ਆਪਾਂ ਫਿਰ ਵੀ ਲੇਟ ਹੋ ਜਾਂਦੇ ਹਾਂ, ਤੇ ਇਹ ਤਾਂ ਟਾਈਮ ਨਾਲ ਕਹਿੰਦੇ ਵੀ ਮੰਮੀ ਭੁੱਖ ਲੱਗੀ ਹੈ। ਤੇ ਹੁਣ ਜੇ ਆਪਾਂ ਨਹਾ ਲਈਏ, ਫਿਰ ਉਸ ਤੋਂ ਬਾਅਦ ਇਹਨਾਂ ਨੂੰ ਦਿੰਦੇ ਹਾਂ। ਹਾਂਜੀ, ਟਾਈਮ ਹੋ ਗਿਆ, ਦੋ ਵੱਜ ਗਏ ਨੇ ਤੇ ਆਪਣੀ ਨਾ ਜਿਹੜੀ ਫੁਹਾਰਿਆਂ ਵਾਲੀ ਟੈਂਕੀ ਹੈ ਨਾ ਪਸ਼ੂਆਂ ਵਾਲੀ ਉੱਪਰਲੀ, ਉਹ ਹੋ ਗਈ ਖਤਮ। ਤੇ ਹੁਣ ਨਾ ਆਪਾਂ ਟੈਂਕੀ ਭਰ ਦਈਏ ਪਹਿਲਾਂ, ਫਿਰ ਬਣਾਵਾਂਗੇ ਚਾਹ। ਇਹਨਾਂ ਦਾ ਵੀ ਔਖਾ ਹੀ ਹੁਣ ਤਾਂ ਜੀ ਆਰਾਮ ਨਾਲ ਬੈਠੀਆਂ, ਫਿਰ ਜੇ ਗਰਮੀ ਹੈ ਨਾ ਫਿਰ ਗੇੜੇ ਦੇਣਗੀਆਂ, ਫਿਰ ਆਰਾਮ ਨਾਲ ਬੈਠੀਆਂ ਰਹਿੰਦੀਆਂ। ਅੱਜ ਪਤਾ ਨਹੀਂ ਕਿਵੇਂ ਮੁੱਕ ਗਈ, ਅੱਗੇ ਤਾਂ ਭਰੀ ਹੁੰਦੀ ਆ ਹਰ ਰੋਜ਼, ਅੱਜ ਤਾਂ ਜਲਦੀ ਜਲਦੀ ਭਰ ਗਈ। ਚਾਹੇ ਭਰ ਲਈ ਤਾਂ ਹੁਣ ਤਾਂ ਭੁੱਲ ਗਏ ਹੁਣ। ਲਓ ਜੀ, ਤਾਂ ਹੁਣ ਟੈਂਕੀ 'ਚ ਕਰਤਾ ਪਾਣੀ। ਰਾਜੂ ਉਠਾਇਆ ਸੀ? ਠਾਇਆ ਠਾ ਕੇ ਦੋ ਤਾਂ ਵੱਜ ਗਏ, ਉਦੋਂ ਨੂੰ ਉੱਠੂ ਸਵਾ ਦੋ। ਚਲੋ ਸਮੇਤ ਲੜ ਗਿਆ ਗਾ ਰਾਜੂ ਨੂੰ ਉਠਾਉਣ, ਦੋ ਵੱਜ ਗਏ ਤੇ ਹੁਣ ਆਪਾਂ ਚਾਹ ਬਣਾਉਣੀ ਆ। ਤੇ ਹੁਣ ਤੋਂ ਹੀ ਚੱਲਾਂਗੇ ਹਨਾ, ਦੋ ਵਜੇ ਤੋਂ ਲੱਗਾਂਗੇ ਬਸ ਸ਼ਾਮ ਤੱਕ। ਹੁਣ ਤਾਂ ਚਲੋ ਚਾਹ ਸਿਰਫ ਇੱਕ ਸਬਜ਼ੀ ਜਿਹੜੀ ਜ਼ਰੂਰ ਬਹਿ ਕੇ ਕੱਟ ਲਾਂਗੇ, ਤੇ ਨਹੀਂ ਫਿਰ ਬਸ ਹਨਾ ਚਲੋ ਚਾਹ ਹੀ ਹੈ ਕੰਮ ਦੀ। ਗਰਮੀ ਹੈ ਨਾ, ਗਰਮੀ 'ਚ ਕੰਮ ਨਿਬੜਦਾ ਵੀ ਨਹੀਂ ਹੈਗਾ। ਆਪਾਂ ਨਾ ਸ਼ੱਕਰ ਪਾਉਂਦੇ ਹੁੰਦੇ ਹਾਂ ਰਲਾ ਕੇ ਖੰਡ ਵਿੱਚ, ਥੋੜ੍ਹੀ ਜਿਹੀ ਖੰਡ ਪਾ ਕੇ ਨਾ, ਤੇ ਚਾਹ ਨਾ ਆਪਾਂ ਸ਼ੱਕਰ ਦੀ ਤੇ ਗੁੜ ਵਾਲੀ, ਖੰਡ ਵਾਲੀ ਤੇ ਸ਼ੱਕਰ ਥੋੜ੍ਹੀ ਜਿਹੀ ਰਲਾ ਕੇ ਨਾ ਕਰਦੇ ਹੁੰਦੇ ਹਾਂ। ਪਹਿਲਾਂ ਆਪਾਂ ਗੁੜ ਦੀ ਕਰਦੇ ਹੁੰਦੇ ਸੀ, ਆਪਾਂ ਗੁੜ ਵਰਤਦੇ ਹੁੰਦੇ ਸੀ। ਹੁਣ ਨਾ ਸ਼ੱਕਰ ਵਧੀਆ ਲੱਗੀ ਸਾਨੂੰ ਥੋੜ੍ਹੀ ਜਿਹੀ ਖੰਡ ਦੇ ਵਿੱਚ ਨਾ। ਅੱਗੇ ਪਹਿਲਾਂ ਅੱਧਾ ਗੁੜ ਪਾ ਲੈਂਦੇ ਸੀ, ਅੱਧੀ ਖੰਡ ਪਾ ਲੈਂਦੇ ਸੀ, ਤੇ ਹੁਣ ਨਾ ਵੀ ਸ਼ੱਕਰ ਵਧੀਆ ਲੱਗਣ ਲੱਗ ਗਈ। ਨਾ ਤਾਂ ਪਸ਼ੂਆਂ ਨੂੰ ਆਪਾਂ ਭਿਉਂ ਕੇ ਪਾ ਦਿੰਦੇ ਹੁੰਦੇ ਹੈਗੇ, ਨਾ ਤਾਂ ਜੀ ਪਸ਼ੂਆਂ ਨੂੰ ਪਾ ਲੈਂਦੇ ਹੁੰਦੇ ਆਪਾਂ ਭਿਉਂ ਕੇ, ਜਿਹੜੇ ਹੌਂਕਦੀ ਹੈਗੀ ਉਹਨਾਂ ਨੂੰ ਭਿਉਂ ਕੇ ਪਾ ਲੈਂਦੇ ਹੁੰਦੇ ਹਾਂ। ਤੇ ਨਾਲੇ ਆਪਾਂ ਹੈ ਨਾ ਚਾਹ ਵਧੀਆ ਲੈਂਦੇ ਹੁੰਦੇ ਜੀ, ਨਾਲੇ ਆਪਾਂ ਚਾਹ ਬਣਾ ਲੈਂਦੇ ਹੁੰਦੇ ਹਾਂ ਰਲਾ ਕੇ। ਰੋਟੀ ਆਪਾਂ ਲਾਹ ਲੈਂਦੇ ਹਾਂ, ਤੇ ਉਹ ਨਾ ਰੋਟੀ ਜਦੋਂ ਆਪਾਂ ਦੁਪਹਿਰ ਨੂੰ ਗਰਮ ਕਰਦੇ ਹਾਂ ਹੈ ਨਾ, ਤੇ ਉਦੋਂ ਨਾ ਸੁੱਕ ਜਾਂਦੀਆਂ ਤੇ ਫਿਰ ਐਂ ਹੁੰਦਾ ਵੀ ਹੈ ਨਾ ਗਰਮ ਵੀ ਕਰਨੀ ਹੈ, ਤੇ ਰੋਟੀ ਚਲੋ ਸੱਜਰੀ ਲਾ ਦਿੰਦੇ ਹਾਂ ਬੱਚਿਆਂ ਵਾਸਤੇ।
ਤੇ ਨਾਲੇ ਜਿਹੜੀ ਆਪ ਹੈਗੀ ਖਾਣੀ ਹੁੰਦੀ ਉਦੋਂ ਉਦੋਂ ਉਹ ਖਾਧੀਆਂ ਨੇ, ਨਾ ਬੱਚੇ ਖਾ ਲੈਂਦੇ ਨੇ। ਤੇ ਨਾਲ ਦੀ ਨਾਲ ਜੀ ਫਿਰ ਹਨਾ ਸੰਨੀ ਦਾ ਹੋ ਜਾਂਦਾ, ਪੱਠੇ ਹੀ ਪੈ ਜਾਂਦੇ ਹੈਗੇ, ਨਾਲ ਹੀ ਦਾਣਾ ਪੈ ਜਾਂਦਾ, ਸਾਰੇ ਕੰਮ ਜੀ ਇਕੱਠੇ ਨਿਬੜ ਜਾਂਦੇ ਹੈਗੇ। ਕੰਮ ਤਾਂ ਸਾਰੇ ਨਿਬੜ ਜਾਂਦੇ ਇਕੱਠੇ, ਪਰ ਗਰਮੀ ਹੋਣ ਦੇ ਕਰਕੇ ਨਾ ਕੰਮ ਆ ਜਿਹੜਾ ਥੋੜ੍ਹਾ ਜਿਹਾ ਆਪਣਾ ਵੱਧ ਜਾਂਦਾ ਸਰਦੀਆਂ ਦੇ ਵਿੱਚ। ਤੇ ਉਹਦੇ ਬਸ ਦਿਨ ਛੋਟੇ ਹੁੰਦੇ ਆ ਤੇ ਹੁਣ ਦਿਨ ਵੱਡੇ ਹੈਗੇ। ਤੇ ਹੁਣ ਜੀ ਆਪਾਂ ਰੋਟੀ ਬਣਾ ਲਈਏ, ਫਿਰ ਮਿਲਦੇ ਆਂਗੇ, ਆਟਾ ਉਟਾ ਗੁੰਨ ਲਈਏ। ਹਾਂਜੀ, ਆਪਾਂ ਨਾ ਰੋਟੀ ਬਣਾ ਲਈ ਸੀ ਦੁਪਹਿਰ ਦੀ, ਤੇ ਗਰਮੀ ਇੰਨੀ ਆ ਬਹੁਤ ਜ਼ਿਆਦਾ ਜੀ, ਰੋਟੀ ਮਸਾਂ ਬਣਾਈ। ਤੇ ਬੱਚੇ ਕਹਿੰਦੇ ਹਨਾ ਅਸੀਂ ਖਾਣੇ ਆ ਜੀ ਖੰਡ ਵਾਲੇ ਪਰੌਂਠੇ, ਤੇ ਦੂਜੇ ਆਲੂਆਂ ਵਾਲੇ ਤਾਂ ਜੀ ਆਪਾਂ ਹਨਾ ਬਣਾ ਕੇ ਨਹੀਂ ਦਿੰਦੇ ਬੱਚਿਆਂ ਨੂੰ, ਕਿਉਂਕਿ ਨਾ ਗਰਮੀ ਬਹੁਤ ਜ਼ਿਆਦਾ ਗੀ। ਤੇ ਆਪਾਂ ਖਾਵਾਂਗੇ ਸਬਜ਼ੀ ਪਈ ਸੀ ਥੋੜ੍ਹੀ ਜਿਹੀ, ਸਮੀਤ ਨੇ ਖਾਧੀ ਸਬਜ਼ੀ ਨਾਲ, ਤੇ ਕਰਨ ਤੇ ਇਹਨਾਂ ਡੈਡੀ ਨੇ ਸਾਰਿਆਂ ਨੇ ਖੰਡ ਵਾਲੇ ਪਰੌਂਠੇ ਖਾ ਲਏ ਸੀ। ਤੇ ਆਪਾਂ ਖਾਵਾਂਗੇ ਜੀ ਚਟਣੀ ਨਾਲ, ਆਪਣੀ ਚਟਣੀ ਬਣਾਈ ਪਈ ਹੈ ਚਿੱਬੜਾਂ ਦੀ। ਤੇ ਗਰਮੀ ਬਹੁਤ ਜ਼ਿਆਦਾ ਸੀ, ਛੇਤੀ ਛੇਤੀ ਆ ਕੇ ਹਨਾ ਕਮਰੇ 'ਚ ਹਵਾ ਲਈ ਪਹਿਲਾਂ ਤਾਂ। ਤੇ ਹੁਣ ਆਪਾਂ ਹਨਾ ਰੋਟੀ ਖਾਂਦੇ ਆਂਗੇ, ਚਾਹ ਪੀਂਦੇ ਹਾਂ ਮਾੜੀ ਜਿਹਾ, ਖੜ੍ਹ ਜਾਂਦੇ ਹਾਂ ਹਨਾ ਜਿੱਥੇ ਹਵਾ ਨਹੀਂ ਲੱਗਦੀ ਮਾੜੀ ਮੋਟੀ, ਤਾਂ ਇੰਨਾ ਬੁਰਾ ਹਾਲ ਹੋ ਜਾਂਦਾ ਹੈ ਜਿੰਨਾ ਵੀ ਕਹਿ ਲਓ। ਤੇ ਚਲੋ ਜੀ ਹੁਣ ਨਾ ਆਪਾਂ ਰੋਟੀ ਖਾ ਲਈਏ ਤੇ ਫਿਰ ਆਪਾਂ ਪਸ਼ੂਆਂ ਨੂੰ ਪਾਵਾਂਗੇ ਜੀ ਦਾਣਾ ਫੀਡ। ਥੋੜ੍ਹੇ ਥੋੜ੍ਹੇ ਗਰਮੀ 'ਚ ਤਾਂ ਜੀ ਕੰਮ ਵੀ ਬਾਹਲੇ ਆ, ਜਿਹੜੇ ਛੋਟੇ ਕੰਮ ਹੁੰਦੇ ਉਹ ਵੀ ਨਾ ਵੱਡੇ ਵੱਡੇ ਲੱਗਦੇ ਆ, ਤੇ ਸਰਦੀਆਂ ਦੇ ਵਿੱਚ ਇੰਨੀ ਮੌਜ ਹੁੰਦੀ ਹੈ ਤੇ ਹਨਾ ਆਪਾਂ ਸਾਰੇ ਜਿਹੜੇ ਚੁੱਲ੍ਹੇ ਦੇ ਕੋਲੇ ਜੁੜ ਜੁੜ ਕੇ ਬਹਿੰਦੇ ਆ। ਤੇ ਹੁਣ ਚੁੱਲ੍ਹੇ ਦੇ ਕੋਲੇ ਖੜ੍ਹਨ ਨੂੰ ਜੀਅ ਨਹੀਂ ਕਰਦਾ। ਤੇ ਮੈਂ ਰੋਟੀ ਆਪਾਂ ਜੀ ਗੈਸ 'ਤੇ ਬਣਾਈ ਸੀਗੀ, ਤੇ ਗੈਸ 'ਤੇ ਬਣਾਈ ਫਿਰ ਵੀ ਟਾਈਮ ਲੱਗ ਜਾਂਦਾ ਹਨਾ ਮੱਲੋ ਮੱਲੀ। ਤੇ ਹੁਣ ਰੋਟੀ ਖਾ ਕੇ ਤੇ ਰੋਟੀ ਖਾ ਕੇ ਫਿਰ ਪਾਵਾਂਗੇ ਜੀ ਦਾਣਾ ਤੇ ਫੀਡ ਆਪਾਂ ਹਨਾ, ਦਾਣਾ ਫੀਡ ਪਾ ਦਿਆਂਗੇ ਰਾਜੂ ਦੇ ਨਾਲ ਲੱਗ ਕੇ, ਕਿਉਂਕਿ ਇਕੱਲੇ ਬੰਦੇ ਨੂੰ ਔਖਾ ਹੋ ਜਾਂਦਾ ਜੀ ਹਨਾ, ਕਿਉਂਕਿ ਪਸ਼ੂਆਂ ਦਾ ਕਰਕੇ, ਪਸ਼ੂ ਵੱਧ ਹੋਣ ਦੇ ਕਰਕੇ ਨਾ ਇਕੱਲੇ ਬੰਦੇ ਦੇ ਸਾਰੇ ਨਹੀਂ ਹੈਗੇ। ਇੱਕ ਗਰਮੀ ਬਹੁਤ ਜ਼ਿਆਦਾ ਗੀ ਹੈਗੇ, ਪੱਠੇ ਦੱਥੇ ਪਾਉਣੇ ਗਰਮੀ ਦੇ, ਪਾਣੀ ਧਾਣੀ ਪਿਆਉਣਾ ਹਨਾ, ਸਾਰਾ ਦਿਨ ਹੀ ਲੰਘ ਜਾਂਦਾ ਫਿਰ ਤਾਂ। ਤੇ ਆਪਣਾ ਜੀ ਦਸ ਸਾਢੇ ਕੁ ਦਸ ਵਜੇ ਨੂੰ ਨਾ ਸਾਰਾ ਕੰਮ ਆ ਜੀ ਨਿਬੜ ਜਾਂਦਾ, ਰਾਜੂ ਦਾ ਵੀ ਨਿਬੜ ਜਾਂਦਾ, ਨਾਲ ਕਰਵਾ ਦਿੰਦੇ ਹੁੰਦੇ ਆਪਾਂ ਸਾਰੇ, ਤੇ ਨਾਲ ਹੀ ਹਨਾ ਆਪਣਾ ਨਿਬੜ ਜਾਂਦਾ ਹੁੰਦਾ ਗਾ। ਚਲੋ ਹਨਾ ਗਿਆਰਾਂ ਵੱਜ ਜਾਂਦੇ ਆ, ਸਾਢੇ ਗਿਆਰਾਂ। ਚਲੋ ਉਸ ਤੋਂ ਬਾਅਦ ਜੀ ਦੋ ਘੰਟੇ ਵਿਚਾਰਾ ਉਹ ਵੀ ਆਰਾਮ ਕਰ ਲੈਂਦਾ ਤੇ ਆਪਾਂ ਵੀ ਆਰਾਮ ਕਰ ਲੈਂਦੇ ਹੈਗੇ। ਤੇ ਇੰਨੇ ਕੁ ਨਾਲ ਤਾਂ ਹਨਾ ਫਿਰ ਬੰਦੇ ਨੂੰ ਵੀ ਐਂ ਔਖਾ ਹੋ ਜਾਂਦਾ ਗਾ। ਤੇ ਚਲੋ ਜੀ ਹੁਣ ਨਾ ਆਪਾਂ ਰੋਟੀ ਖਾ ਲਈਏ, ਫਿਰ ਆਪਾਂ ਦਾਣਾ ਫੀਡ ਪਾਵਾਂਗੇ। ਤੇ ਬੱਚਿਆਂ ਨੇ ਰੋਟੀ ਖਾ ਲਈ ਤੇ ਸਮੀਤ ਡੈਡੀ ਨੇ ਖਾ ਲਈ ਹੈ। ਤੇ ਸਮੀਤ ਡੈਡੀ ਨੇ ਜਾਣਾ ਜੀ ਸ਼ਹਿਰ ਨੂੰ, ਗਰਮੀ ਬਹੁਤ ਜ਼ਿਆਦਾ, ਡਰ ਤਾਂ ਲੱਗਦਾ, ਪਰ ਸੁਬਾਹ ਜਾਣਾ ਸੀਗਾ ਤੇ ਹੁਣ ਜਾਣਗੇ। ਕਮਲ ਤੇ ਮੈਂ ਖਾ, ਹਾਂਜੀ ਮੈਂ ਤੇ ਕਮਲ ਖਾਂਦੇ ਰੋਟੀ, ਤੇ ਫਿਰ ਮਿਲਦੇ ਹਾਂ ਜੀ ਤੁਹਾਨੂੰ।
ਲਓ ਜੀ, ਆਪਾਂ ਅੱਜ ਆਏ ਆ ਪਹਿਲੇ ਦਿਨ ਆਪਣੀ ਮੋਟਰ ਤੋਂ ਨਾ ਪਾਣੀ ਭਰਨ, ਕਿਉਂਕਿ ਨਾ ਜੀ ਬਹੁਤ ਜ਼ਿਆਦਾ ਬਰੇਤੀ ਸੀ, ਇਸ ਲਈ ਆਪਾਂ ਭਰਿਆ ਨਹੀਂ ਸੀ। ਤੇ ਅੱਜ ਨਾ ਬਰੇਤੀ ਥੋੜ੍ਹੀ ਜਿਹੀ ਘੱਟ ਹੈਗੀ, ਤੇ ਮੈਂ ਕਿਹਾ ਚੱਲ ਹਨਾ ਆਪਾਂ ਉਹ ਕਰ ਲੈਂਦੇ ਹਾਂ, ਪਾਣੀ ਭਰ ਕੇ ਰੱਖ ਲਾਂਗੇ ਬਾਲਟੀ 'ਚ ਤੇ ਬਰੇਤੀ ਥੱਲੇ ਬਹਿ ਜੂਗੀ। ਤੇ ਫਿਰ ਉਸ ਤੋਂ ਬਾਅਦ ਨਾ ਆਪਾਂ ਪੀ ਕੇ ਦੇਖਾਂਗੇ ਆਪਾਂ ਆਪਣੇ ਨਵੇਂ ਬੋਰ ਦਾ ਪਾਣੀ ਹੈ ਜਿਹੜਾ। ਤੇ ਬਾਲਟੀ ਪਾਣੀ ਦੀ ਭਰ ਲੈਂਦੇ ਹਾਂ ਜੀ, ਫਿਰ ਉਹ ਨਿੱਤਰ ਜੂਗਾ, ਫਿਰ ਆਪਾਂ ਪੀ ਲਾਂਗੇ। ਪੀਣ ਵਾਸਤੇ ਪਾ ਕੇ ਦੇਖਾਂਗੇ, ਅੱਜ ਪਹਿਲੇ ਦਿਨ ਪਾਣੀ ਪੀਵਾਂਗੇ ਆਪਾਂ। ਹਾਂਜੀ, ਆਪਾਂ ਬਣਾਵਾਂਗੇ ਅੱਜ ਕੜ੍ਹੀ। ਹੋ ਤਾਂ ਥੋੜ੍ਹਾ ਲੇਟ ਹੀ ਗਏ, ਤੇ ਹੁਣ ਆਪਾਂ ਕੜ੍ਹੀ ਬਣਾਉਣੀ ਆ, ਪਕੌੜੇ ਪਾ ਕੇ ਬਣਾਵਾਂਗੇ ਜੀ। ਤੇ ਪਾਣੀ ਆਪਾਂ ਰੱਖ ਲਿਆ, ਪਾਣੀ ਫਿਰ ਆਪਾਂ ਪੀ ਕੇ ਦੇਖਾਂਗੇ ਵੀ ਪਾਣੀ ਦਾ ਹੈ ਨਾ ਟੇਸਟ ਕਿਵੇਂ ਹੈਗਾ। ਤੇ ਆਪਾਂ ਹੁਣ ਲਾਉਂਦੇ ਆ ਜੀ, ਬਣਾਉਂਦੇ ਜੀ ਆਪਾਂ ਕੜ੍ਹੀ। ਲਓ ਜੀ, ਆਪਾਂ ਬਣਾਉਂਦੇ ਹਾਂ ਜੀ ਸਰ੍ਹੋਂ ਦੇ ਤੇਲ 'ਚ। ਤੇਲ ਬਣ ਗਿਆ। ਲਓ ਜੀ, ਆਪਾਂ ਇਹ 'ਚ ਹਰੀ ਮਿਰਚ, ਪਿਆਜ਼ ਤੇ ਹਨਾ ਹਾਂਜੀ, ਆਪਾਂ ਇਹਦੇ ਵਿੱਚ ਜੀਰਾ, ਪਿਆਜ਼ ਤੇ ਹਰੀ ਮਿਰਚ ਪਾ ਲਈ। ਹੁਣ ਇਹਨੂੰ ਭੁੰਨ ਲਾਂਗੇ, ਹਲਕਾ ਹਲਕਾ ਬਰਾਊਨ ਜਿਹਾ ਨਾ ਭੁੰਨ ਲਾਂਗੇ, ਫਿਰ ਟਮਾਟਰ ਪਾਵਾਂਗੇ ਜੀ। ਲਓ ਜੀ, ਆਪਾਂ ਨਾ ਲੱਸੀ 'ਚ ਘੋਲੀ ਹੈਗੀ, ਘੋਲਿਆ ਬੇਸਣ ਵਿੱਚ ਹਲਦੀ, ਲੂਣ ਤੇ ਹਨਾ ਮਿਰਚ ਆਪਾਂ ਥੋੜ੍ਹੀ ਜਿਹੀ ਪਾ ਲਈ ਤੇ ਵਿੱਚ ਪਾਵਾਂਗੇ ਜੀ ਆਪਾਂ ਪਕੌੜੇ। ਘਰੇ ਬਣਾਏ ਹੋਏ ਨੇ ਜੀ, ਨਾ ਪਕੌੜੀਆਂ ਨਾ ਪਕੌੜੇ ਇਹ। ਹਾਂ, ਮੀਡੀਅਮ ਸਾਈਜ਼ ਆ। ਤੇ ਵਿੱਚ ਪਾਵਾਂਗੇ ਆਪਾਂ ਕੜ੍ਹੀ ਦੇ, ਅੱਜ ਪਕੌੜਿਆਂ ਵਾਲੀ ਕੜ੍ਹੀ ਬਣਾਵਾਂਗੇ ਆਪਾਂ। ਤੇ ਆਪਣਾ ਲਸਣ ਪਿਆਜ਼ ਭੁੱਜ ਗਿਆ ਹੈਗਾ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਘੋਲ ਇਹ ਜਿਹੜਾ ਤਿਆਰ ਕਰੇ। ਲਓ ਜੀ, ਆਪਾਂ ਹਨਾ ਕੜ੍ਹੀ ਬਣਾ ਲਈ ਆ। ਤੇ ਅੱਜ ਕੋਈ ਸਬਜ਼ੀ ਵਾਲਾ ਭਾਈ ਵੀ ਨਹੀਂ ਆਇਆ ਸੀ ਜੀ, ਤੇ ਫਿਰ ਅਸੀਂ ਇੱਕ ਸੋਚਿਆ ਨਾ ਰੋਜ਼ ਦਾਲਾਂ ਸੁੱਕੀਆਂ ਹੁੰਦੀਆਂ ਜਾਂ ਕੁਛ ਆਲੂ ਵਗੈਰਾ ਹੁੰਦੇ ਆ, ਤੇ ਅੱਜ ਆਪਾਂ ਕੜ੍ਹੀ ਬਣਾ ਲਈ ਜੀ। ਤੇ ਕੜ੍ਹੀ ਬਣਾ ਹਟੇ ਤੇ ਹੁਣ ਆਪਾਂ ਪੱਠੇ ਦੱਥੇ ਜਿਹੜੇ ਸਾਰਾ ਕੰਮ ਜਿਹੜਾ ਆਪਣਾ ਟੋਟਲ ਨਿਬੜ ਗਿਆ। ਤੇ ਆਪਾਂ ਇੱਥੇ ਕਰਦੇ ਹਾਂ ਅੱਜ ਵੀਡੀਓ the and. ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ ਤੇ ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ ਜੀ। ਧੰਨਵਾਦ।